ਵੱਡਾ ਤੇਰਾ ਦਰਬਾਰ। ਸੱਚਾ ਤੁਧ ਤਖਤ ਸਿਰ ਸਾਹਾ ਪਾਤਸ਼ਾਹ, ਨਿਹਚਲ ਚੌਰ ਛੱਤ। ਜੋ ਭਾਵੈ ਪਾਰਬ੍ਰਹਮ ਸੋਈ ਸੱਚ ਨਿਆਉ, ਜੇ ਭਾਵੈ ਪਾਰਬ੍ਰਹਮ ਨਿਥਾਵੇ ਮਿਲੈ ਥਾਉ। ਜੋ ਕੀਨੀ ਕਰਤਾਰ ਸਾਈ ਭਲੀ ਗੱਲ, ਜਿਨੀ ਪਛਾਤਾ ਖਸਮ ਸੇ ਦਰਗਾਹ ਮੱਲ। ਸਹੀ ਤੇਰਾ ਫੁਰਮਾਨ ਕਿਨੈ ਨਾ ਫੇਰੀਐ, ਕਾਰਣ ਕਰਨ ਕਰੀਮ ਕੁਦਰਤ ਤੇਰੀਐ। ਸਾਧ ਸੰਗਤ, ਦਾਸ ਵੱਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਗ ਪੰਜਵਾਂ ਪੜਾਂਗੇ, ਬ੍ਰਿੱਛ ਦੀ ਛਾਂ ਫਿਰੀ। ਤਬ ਆਗਿਆ ਪਰਮੇਸ਼ਰ ਕੀ ਹੋਈ। Akal purakh ji ਦੀ ਆਗਿਆ ਹੋਈ। ਆਪਾਂ ਇਹ ਚੈਨਲ ਵੀ ਉਹਨਾਂ ਦੀ ਆਗਿਆ ਨਾਲ ਹੀ ਬਣਾਇਆ ਹੈ। ਇਸ ਕਥਾ ਵਿੱਚ ਵੀ ਜੋ ਵੀ ਭਾਗ ਆਉਂਦਾ ਹੈ, ਅੱਗੇ ਅੱਗੇ ਹੀ ਲਿਖਿਆ ਆਉਂਦਾ ਹੈ। ਸਭ ਤੋਂ ਪਹਿਲਾਂ ਤਬ ਆਗਿਆ ਪਰਮੇਸ਼ਰ ਕੀ ਹੋਈ। ਭਾਗ ਪੰਜਵਾਂ, ਬ੍ਰਿੱਛ ਦੀ ਛਾਂ ਨਾ ਫਿਰੀ। ਤਬ ਆਗਿਆ ਪਰਮੇਸ਼ਰ ਕੀ ਹੋਈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੋ ਪੁੱਤਰ ਹੋਏ ਜਦੋਂ ਲਖਮੀ ਦਾਸ ਜੀ ਅਤੇ ਭਗਵਾਨ ਮਹਾਰਾਜ ਜੀ ਸ਼੍ਰੀ ਚੰਦਰ ਜੀ ਮਹਾਰਾਜ। ਪਰ ਮਹਾਰਾਜ ਜੀ ਜੱਗ ਨੂੰ ਤਾਰਨਾ ਨਹੀਂ ਛੱਡਦੇ। ਗੁਰੂ ਨਾਨਕ ਜੀ ਇੱਕ ਦਿਨ ਇੱਕ ਬਾਗ ਵਿੱਚ ਚਲੇ ਗਏ ਅਤੇ ਉੱਥੇ ਜਾ ਕੇ ਇੱਕ ਰੁੱਖ ਹੇਠਾਂ ਜਾ ਕੇ ਸੌਂ ਗਏ। ਅਤੇ ਜਦੋਂ ਦੁਪਹਿਰ ਦਾ ਸਮਾਂ ਹੋਇਆ, ਜਦੋਂ ਦਿਨ ਦਾ ਅੱਧਾ ਪਹਿਰ ਆ ਜਾਂਦਾ ਹੈ, ਫਿਰ ਰਾਏ ਬੁਲਾਰ ਜੀ ਅਤੇ ਦੇਵ ਭੱਟੀ ਉਹ ਸ਼ਿਕਾਰ ਕਰਨ ਗਏ। ਜਦੋਂ ਬਾਗ ਵਿੱਚ ਆਉਂਦੇ ਹਨ ਸ਼ਿਕਾਰ ਕਰਨ ਤਾਂ ਕੀ ਦੇਖਦੇ ਹਨ, ਦੁਪਹਿਰ ਦੇ ਸਮੇਂ ਸਾਰੇ ਬ੍ਰਿਖਸ਼ਾਂ ਦੀ ਜਿਹੜੀ ਸਾਰੇ ਦਰੱਖਤਾਂ ਦੀ ਛਾਂ ਹੈ ਉਹ ਚਲੀ ਗਈ ਹੈ, ਪਰ ਇੱਕ ਦਰੱਖਤ ਦੀ ਛਾਂ ਹਜੇ ਵੀ ਉਵੇਂ ਦੀ ਉਵੇਂ ਬਰਕਰਾਰ ਹੈ। ਫਿਰ ਉਹ ਦੇਖਦੇ ਹਨ, ਦੇਖੋ ਤਾਂ ਸਹੀ ਇਸ ਹੇਠਾਂ ਕੌਣ ਪਿਆ ਹੈ। ਤਾਂ ਉਹ ਕਹਿੰਦੇ ਹਨ, ਇਹ ਕੀ, ਇਹ ਕੋਈ ਪਿਆ ਹੈ ਅਤੇ ਇਸ ਨੂੰ ਸੱਪ ਨੇ ਛਾਂ ਕਰੀ ਹੋਈ ਹੈ। ਮਤਲਬ ਇੱਕ ਸੱਪ ਹੈ, ਫਣ ਵਾਲਾ ਸੱਪ ਹੈ, ਉਹ ਆਪਣਾ ਫਣ ਫੈਲਾ ਕੇ ਪਿਆ ਹੈ ਮਹਾਰਾਜ ਜੀ ਦੇ ਸੀਸ ਉੱਤੇ, ਅਤੇ ਉਸਨੇ ਛਾਂ ਕਰੀ ਹੋਈ ਹੈ। ਅਤੇ ਉੱਥੋਂ ਜਿਹੜੇ ਸਰੀਰ ਦੇ ਉੱਤੇ ਹੈ ਮਹਾਰਾਜ ਜੀ ਦੇ ਉੱਤੇ ਬ੍ਰਿੱਛ ਦੀ ਛਾਂ ਹਜੇ ਤੱਕ ਨਹੀਂ ਗਈ। ਯਾਨੀ ਕਿ ਦੁਪਹਿਰ ਦਾ ਸਮਾਂ ਜਦੋਂ ਪੂਰੀ ਧੁੱਪ ਹੁੰਦੀ ਹੈ ਅਤੇ ਸਾਰੇ ਜਿਹੜੇ ਦਰੱਖਤਾਂ ਦੀ ਛਾਂ ਹੈ ਉਹ ਚਲੀ ਜਾਂਦੀ ਹੈ।
ਪਰ ਉਹ ਦਰੱਖਤ ਦੀ ਛਾਂ ਹਜੇ ਤੱਕ ਨਹੀਂ ਗਈ ਅਤੇ ਇੱਕ ਸੱਪ ਨੇ ਮਹਾਰਾਜ ਜੀ ਦੇ ਜਿਹੜੇ ਮੂੰਹ ਪਵਿੱਤਰ ਮੁਖ 'ਤੇ ਹੈ ਛਾਂ ਕਰੀ ਹੋਈ ਹੈ। ਤਬ ਉਹ ਦੇਖ ਕੇ ਕਹਿੰਦੇ ਹਨ, ਇਹ ਤਾਂ ਮਹਿਤਾ ਕਾਲੂ ਜੀ ਦਾ ਪੁੱਤਰ nank ji ਹਨ। ਫਿਰ ਉਹ ਹੈਰਾਨ ਹੁੰਦੇ ਹਨ ਅਤੇ ਮਹਿਤਾ ਕਾਲੂ ਜੀ ਨੂੰ ਜਾ ਕੇ ਦੱਸਦੇ ਹਨ, ਇਹ ਕੋਈ ਆਮ ਨਹੀਂ ਹਨ, ਇਹ ਤਾਂ ਖੁਦ akal purakh ਹਨ, ਖੁਦ ਖੁਦਾ ਆਏ ਹਨ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਖੁਦ akal purakh ji ਆਪਣਾ ਰੂਪ ਧਾਰ ਕੇ ਆਏ ਹਨ। ਇਹਨਾਂ ਘਰ ਕਾਰਨ ਹੀ ਮੇਰਾ ਸ਼ਹਿਰ ਤਲਵੰਡੀ ਵਸਦਾ ਹੈ। ਰਾਏ ਭੋਏ ਦੀ ਤਲਵੰਡੀ, ਜੋ ਕਿ ਰਾਏ ਬੁਲਾਰ ਜੀ ਦੇ ਨਾਮ 'ਤੇ ਸੀ, ਉਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਾਰਨ ਹੀ ਵਸਦੀ ਹੈ। ਰਾਏ ਬੁਲਾਰ ਜੀ ਨੇ ਇੰਝ ਮਹਿਤਾ ਕਾਲੂ ਜੀ ਨੂੰ ਕਹਿਆ ਅਤੇ ਆਖਿਆ, ਇਸ ਨੂੰ ਕੁਛ ਨਾ ਕਹਿਆ ਕਰੋ ਇਹਨਾਂ ਨੂੰ, ਇਹ ਤਾਂ ਖੁਦ ਖੁਦ ਖੁਦਾ ਹਨ, akal purakh ji ਦਾ ਰੂਪ ਹਨ। ਫਿਰ ਉਹ ਉੱਥੋਂ ਚਲੇ ਗਏ ਅਤੇ ਮਹਿਤਾ ਕਾਲੂ ਜੀ ਆਖਦੇ ਹਨ, akal purakh ਦੀਆਂ akal purakh ਹੀ ਜਾਣੇ। ਇੰਝ ਸੀ ਜੀ ਪੰਜਵਾਂ ਭਾਗ ਬ੍ਰਿੱਛ ਦੀ ਛਾਂ ਨਾ ਫਿਰੀ। ਅਸੀਂ ਅੱਗੇ ਪੜ੍ਹਾਂਗੇ, ਅੱਗੇ ਮਹਾਰਾਜ ਜੀ ਨੇ ਕੀ ਕੀ ਕੀਤਾ, ਕਿਹੜੀਆਂ ਉਦਾਸੀਆਂ ਕੀਤੀਆਂ, ਕਿਵੇਂ ਫਕੀਰਾਂ ਨੂੰ ਲੰਗਰ ਛਕਾਇਆ ਜੀ। ਆਓ।